ਓ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਣਿਆ ਐਕਸੀਡੈਂਟ ਹੋ ਗਿਆ ਤੁਹਾਡਾ?
ਹਾਂਜੀ, ਆਹ ਸੱਟ ਲੱਗ ਗਈ ਥੋੜ੍ਹੀ ਜਿਹੀ।
ਓਹੋ, ਜ਼ਿਆਦਾ ਲੱਗੀ ਲੱਗਦੀ।
ਉਹ ਕੱਲ੍ਹ ਨਾ ਮੈਂ ਸ਼ਾਮੀਂ ਨਿਕਲਿਆ ਮੋਟਰਸਾਈਕਲ ਲੈ ਕੇ। ਅੱਛਾ। ਮੈਂ ਕਿਹਾ ਬਾਹਰ ਥੋੜ੍ਹੀ ਜਿਹੀ ਹਵਾ, ਤਾਜ਼ੀ ਹਵਾ ਲੈ ਆਈਏ। ਪਤਾ ਨਹੀਂ ਕਿੱਥੋਂ ਇੱਕ ਬੈਟਰੀ ਰਿਕਸ਼ਾ ਵਾਲਾ ਆਇਆ, ਸਿੱਧਾ ਵਿੱਚ ਵੱਜਿਆ। ਓਹੋ। ਕੱਟ ਵੱਜ ਗਿਆ, ਖੂਨ ਨਿਕਲ ਗਿਆ। ਡਾਕਟਰ ਸਾਹਿਬ ਕੋਲ ਦਿਖਾਇਆ ਜਾ ਕੇ, ਤਿੰਨ ਸਟਿਚ ਲੱਗੇ ਆ। ਤੇ ਆਹ ਉਂਗਲ ਵੀ ਥੋੜ੍ਹੀ ਜਿਹੀ ਨਾ ਦਰਦ ਕਰਦੀ ਆ। ਉਹ ਕਹਿੰਦੇ ਹੋ ਸਕਦਾ ਡਿਸਲੋਕੇਸ਼ਨ ਹੋਈ ਆ, ਐਕਸਰੇ ਤੋਂ ਪਤਾ ਲੱਗੂਗਾ ਹੁਣ। ਅੱਛਾ। ਹਾਂਜੀ।
ਤੇ ਕੋਈ ਨਹੀਂ, ਤੁਸੀਂ ਆਪਣਾ ਧਿਆਨ ਰੱਖੋ ਤੇ ਫਿਰ ਵੀ ਕੋਈ ਹੋਏਗੀ ਪ੍ਰੋਬਲਮ ਕੁਛ ਹੋਏਗੀ ਤੇ ਸਾਨੂੰ ਦੱਸ ਦਿਓ।
ਹਾਂ, ਜ਼ਰੂਰ, ਜ਼ਰੂਰ ਦੱਸਾਂਗੇ ਜੀ। ਬਹੁਤ ਮਿਹਰਬਾਨੀ ਤੁਹਾਡੀ।
ਚਲੋ ਠੀਕ ਹੈ, ਮੈਂ ਹੁਣ ਚੱਲਦੀ ਹਾਂ।
ਨਹੀਂ, ਨਹੀਂ, ਬੈਠੋ, ਚਾਹ ਪੀ ਕੇ ਜਾਣਾ ਤੁਸੀਂ, ਹੈਂ, ਇੰਨਾ ਟਾਈਮ ਕੱਢ ਕੇ ਆਏ ਹੋ, ਦੱਸੋ।
ਨਹੀਂ, ਨਹੀਂ, ਐਸੀ ਕੋਈ ਲੋੜ ਨਹੀਂ, ਤੁਸੀਂ ਬਸ ਆਪਣਾ ਧਿਆਨ ਰੱਖੋ।
ਨਹੀਂ, ਨਹੀਂ, ਚਾਹ ਪੀ ਕੇ ਜਾਣਾ, ਨਹੀਂ, ਬੈਠੋ।
ਓ ਭਾਜੀ, ਕੀ ਹਾਲ ਜੇ?
ਉਹ ਕੀ ਹਾਲ ਦੇ ਬੱਚੇ, ਸਾਰੇ ਲੋਕੀ ਪਤਾ ਲੈ ਗਏ ਆ ਤੇ ਤੂੰ ਹੁਣ ਤੁਰਿਆ।
ਉਹ ਨਹੀਂ ਭਾਜੀ, ਮੈਨੂੰ ਪਤਾ ਹੀ ਹੋਣ ਲੱਗਾ ਹੈ। ਕੀ ਇੰਨਾ ਕੁਛ ਕੀ ਕਰਵਾ ਲਿਆ ਜੇ?
ਉਹ ਕੀ ਯਾਰ ਗੰਡਿਆ, ਤੈਨੂੰ ਦੱਸਾਂ ਮੈਂ, ਕੱਲ੍ਹ ਨਾ ਸ਼ਾਮੀਂ ਮੈਂ ਮੋਟਰਸਾਈਕਲ ਲੈ ਕੇ ਨਿਕਲਿਆ ਬਾਹਰ। ਓਹੋ। ਮੈਂ ਕਿਹਾ ਥੋੜ੍ਹੀ ਜਿਹੀ ਨਾ ਖੁੱਲ੍ਹੀ ਠੰਡੀ ਹਵਾ ਲੈ ਕੇ ਆਈਏ। ਬਸ ਨਿਕਲਿਆ ਹੀ ਆ ਬਾਹਰੋਂ, ਇੱਕ ਬੈਟਰੀ ਰਿਕਸ਼ਾ ਵਾਲਾ ਆਇਆ, ਸਿੱਧਾ ਹੀ ਵੱਜਾ ਵਿੱਚ ਆ ਕੇ। ਹਾਂ। ਮੇਰਾ ਤੇ ਹੱਥ ਹੀ ਠੁੱਕ ਗਿਆ ਵਿੱਚ, ਇੱਥੇ ਕੱਟ ਵੱਜ ਗਿਆ, ਖੂਨੋ ਖੂਨ ਹੋ ਗਿਆ। ਡਾਕਟਰ ਸਾਹਿਬ ਨੇ ਤਿੰਨ ਸਟਿਚ ਲਾਏ ਆ। ਮੁੜ ਕੇ ਆਹ ਉਂਗਲ ਦੇਖ ਲੈ ਤੇਰੇ ਸਾਹਮਣੇ, ਪੂਰੀ ਤਰ੍ਹਾਂ ਹਿਲਦੀ ਨਹੀਂ ਆ। ਉਹ ਕਹਿੰਦੇ ਵੀ ਲੱਗਦਾ ਇਹਦੀ ਡਿਸਲੋਕੇਸ਼ਨ ਹੋਈ ਆ। ਹਾਂ। ਐਕਸਰੇ ਕਰਾ ਕੇ ਫੇਰ ਲੱਗੂਗਾ ਪਤਾ।
ਚਲੋ ਭਾਈ, ਬਹੁਤਾ ਸੁਪਰਮੈਨ ਨਹੀਂ ਬਣੀਦਾ ਹੁੰਦਾ, ਤੁਸੀਂ ਵੀ ਥੋੜ੍ਹਾ ਆਪਣਾ ਧਿਆਨ ਨਾਲ ਚਲਾਇਆ ਕਰੋ।
ਉਹ ਠੀਕ ਹੈ, ਠੀਕ ਹੈ ਗੰਡਿਆ, ਏਦਾਂ ਹੀ ਆ ਯਾਰ।
ਚਲੋ ਧਿਆਨ ਰੱਖੋ, ਹੁਣ ਮੈਂ ਚੱਲਦਾ।
ਬਹਿ ਜਾ, ਚਾਹ ਪੀ ਕੇ ਜਾਵੀਂ, ਹੁਣ ਆਇਆ ਤੇ ਹੋਇਆ।
ਓਹੋ ਭਾਈ, ਚਾਹ ਕੀ ਕਰਨੀ ਪੀ ਕੇ, ਨਹੀਂ ਨਹੀਂ, ਰਹਿਣ ਦੋ।
ਉਹ ਨਹੀਂ ਚਾਹ ਪੀਣੀ ਤੇ ਥੋੜ੍ਹਾ ਜਿਹਾ ਰੁਕ ਜਾ, ਕੁਝ ਹੋਰ ਪਿਆ ਦਿੰਦੇ ਆ।
ਭਾਜੀ, ਤੁਸੀਂ ਆਪਣਾ ਇਹ ਧਿਆਨ ਰੱਖੋ, ਕੋਈ ਨਹੀਂ, ਜੇ ਪੀਂਦੇ ਪੂੰਦੇ ਰਹੀਦਾ।
ਚਲੋ, ਚਲੋ, ਠੀਕ।
ਸਤਿ ਸ਼੍ਰੀ ਅਕਾਲ भाई साहब।
ਸਤਿ ਸ਼੍ਰੀ ਅਕਾਲ।
मैंने सुना आपको चोट लग गई।
ਹਾਂਜੀ, ਚੋਟ ਲੱਗ ਗਈ।
ये कैसे हुआ?
ਮੈਂ
ਕੱਲ੍ਹ ਦੀ ਗੱਲ ਹੈ, ਸ਼ਾਮ ਨੂੰ ਮੋਟਰਸਾਈਕਲ ਲੈ ਕੇ ਬਾਹਰ ਨਿਕਲਿਆ ਵੀ ਥੋੜ੍ਹੀ ਜਿਹੀ ਠੰਡੀ ਹਵਾ ਲੈ ਆਵਾਂ, ਠੰਡੀ ਜਿਹੀ। ਬਾਹਰੋਂ ਆਇਆ, ਇੱਕ ਬੈਟਰੀ ਰਿਕਸ਼ਾ ਸਾਹਮਣੇ ਵੱਜ ਗਿਆ। ਹਾਂ, ਲੱਗੀ ਹੈ, ਥੋੜ੍ਹੀ ਜਿਹੀ ਲੱਗੀ ਹੈ। ਕੱਟ ਲੱਗ ਗਿਆ, ਸਟਿਚ ਲਾਏ ਡਾਕਟਰ ਸਾਹਿਬ ਨੇ, ਉਂਗਲ ਵੀ ਥੋੜ੍ਹਾ ਘੱਟ ਕੰਮ ਕਰਦੀ ਹੈ। ਉਹ ਕਹਿੰਦੇ ਐਕਸਰੇ ਕਰਾ ਕੇ ਦੇਖਾਂਗੇ ਤੇ ਡਿਸਲੋਕੇਟ ਨਾ ਹੋ ਗਈ ਹੋਵੇ। ਪਤਾ ਨਹੀਂ ਲੱਗਦਾ ਜੀ, ਟਾਈਮ ਕਈ ਵਾਰੀ ਇਸ ਤਰ੍ਹਾਂ ਦਾ ਹੀ ਹੋ ਜਾਂਦਾ। ਹਾਂਜੀ, ਹਾਂਜੀ।
ਨਹੀਂ, ਬੈਠੋ, ਚਾਹ ਪੀ ਕੇ ਜਾਇਓ।
ਨਹੀਂ, ਮੈਂ ਹੁਣੇ ਪੀ ਕੇ ਹੀ ਆਈ ਹਾਂ।
ਨਹੀਂ, ਨਹੀਂ, ਕੋਈ ਗੱਲ ਨਹੀਂ ਹੈਗੀ, ਚਾਹ ਪੀ ਕੇ ਜਾਇਓ।
ਬਸ ਮੈਂ ਹੁਣੇ ਪੀ ਕੇ ਹੀ ਆਈ ਹਾਂ, ਤੁਹਾਡਾ ਪਤਾ ਹੀ ਲੈਣ ਆਈ ਸੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੱਟ ਕਿੱਦਾਂ ਲਵਾ ਲਈ ਜੇ? ਪਤਾ ਲੱਗੇ ਸੱਟ ਲੱਗ ਗਈ ਆ, ਕੀ ਹੋ ਗਿਆ?
ਓ ਯਾਰ, ਸੱਟ ਲੱਗੀ ਤੇ ਹੁਣ ਮੇਰੀ ਦਰਦ ਵੀ ਠੀਕ ਹੋ ਗਈ ਆ, ਔਰ ਲੋਕਾਂ ਨਾਲ ਬੋਲ ਬੋਲ ਕੇ ਮੇਰਾ ਗਲਾ ਖਰਾਬ ਹੋ ਗਿਆ। ਭਾਜੀ ਲੰਘ ਆਓ, ਆ ਜਾਓ।
ਹਾਂ ਹਾਂ ਹਾਂ, ਬਿਲਕੁਲ ਠੀਕ ਹੈ, ਵਧੀਆ ਹੋ ਗਿਆ। ਉਹ ਵੀ ਪਰੇ ਯਾਰ, ਆਪਣਾ ਥੋੜਾ ਟਾਈਮ ਲੱਗ ਜੂਗਾ।
ਚੰਗਾ ਭਾਜੀ, ਚੱਲਦਾ ਮੈਂ।
ਭਾਜੀ, ਜ਼ਰੂਰੀ ਬੇਨਤੀ ਪੜ੍ਹ ਲਈ ਸੀ?
ਹਾਂਜੀ ਹਾਂਜੀ।
ਆ ਜਾਓ ਫਿਰ, ਚਾਹ ਪੀਨੇ ਆ। ਆ ਜਾਓ, ਆ ਜਾਓ।